ਕੁਣ ਜੀ ਆ ਗਏ ਉਹ ਦੋ ਸਸ ਜਿਹੜੀਆਂ ਸੀਗੀਆਂ ਹਾਂਜੀ ਉਹ ਦੋ ਸਸ ਬੈਠੇ ਦੁਨੀਆਣੀ ਬੈਠੀਆਂ ਹਾਂ ਮੁੰਡੇ ਨੂੰ ਬਾਕੀ ਮੁੰਡੇ ਨੂੰ ਫੋਨ ਆਇਆ ਵੇ ਜੀ ਮੁੰਡਾ ਕਹਿੰਦਾ ਮੈਂ ਥੋੜਾ ਕੰਮ ਤੇ ਆ ਰਿਹਾ ਮੁੰਡਾ ਆ ਰਿਹਾ ਤੇ ਬਾਕੀ ਜਿਹੜੇ ਨੂ ਦੇ ਉਹਨੇ ਆਪਣੇ ਪਿੰਡੋਂ ਵੀ ਸੱਜਿਆ ਦੋ ਜਣੇ ਨੋਨੇ ਉਹਨਾਂ ਦੇ ਘਰਾਂ ਚੋਂ ਹੀ ਹਾਂਜੀ ਅੱਛਾ ਉਹ ਵੀ ਆ ਰਹੇ ਉਹਨਾਂ ਨਾਲ ਗੋਸਤ ਘਰਾਂ ਚੋਂ ਆ ਕੇ ਕਰਦੇ ਆ ਨਹੀਂ ਮਤਲਬ ਉਹ ਕਹਿੰਦੇ ਸਾਡੇ ਪਿੰਡੋਂ ਹੀ ਮੋਟਰ ਬੰਦੀ ਹੈ ਅੱਛਾ ਮੋਟਰ ਬੰਦੀ ਮੋਟਰ ਬੰਦੀ ਠੀਕ ਹੈ ਠੀਕ ਹੈ ਇਧਰ ਬਰਾਂਡੇ ਚ ਹੈ ਕਿ ਬੋਰ ਥੱਲੇ ਹੈ ਕਿ ਉਹ ਇਧਰ ਬਰਾਂਡੇ ਤੇ ਬੈਠੇ ਬਰਾਂਡੇ ਤੇ ਬੈਠੇ ਪਹਿਲਾਂ ਉਹਨਾਂ ਨੂੰ ਨੌ ਸਾਸ ਨੂੰ ਬੁਲਾਇਓ ਠੀਕ ਹੈ ਠੀਕ ਹੈ ਬਾਕੀ ਰਾਸ ਜ਼ਿਆਦਾ ਬਾਕੀਆਂ ਨੂੰ ਬਾਅਦ ਚ ਦੇਖਾਂਗੇ ਪਹਿਲਾਂ ਉਹਨਾਂ ਦਾ ਤੋਰੀ ਨਵੇੜ ਕੇ ਇਹਨਾਂ ਦਾ ਨਵੇੜੀਆ ਤੇ ਲਾਜ ਸਸੀ ਕਾਲ ਬੈਂਜੀ ਬੈਠ ਕੋ ਨੂਰ ਨਹੀਂ ਬੁਲਾਈ ਆਂਦੇ ਆ ਜੀ ਨਾਲ ਨਹੀਂ ਸੀ ਬੈਠੇ ਇਹਨਾਂ ਦੇ ਹਾਂ ਬੈਠੇ ਆਂਦੇ ਆ 12 ਵਜਰੋਂ ਫਿਰ ਜੀ ਨੋ ਬੋਲੀ ਤਾਂ ਨਹੀਂ ਦੋ ਤਿੰਨ ਦਿਨਾਂ ਚ ਕੋਈ ਨਹੀਂ ਜੀ ਕੋਈ ਗੱਲ ਨਹੀਂ ਹੋएगी ਤੁ ਪਰ ਭੈੜਾ ਭੈਣਾ ਦਾ ਚਾਤ ਦੀ ਸਸੀ ਕਾਲ ਸਸੀ ਕਾਲ ਬਸ ਹਾਂ ਆਓ ਸਤਿ ਸ਼੍ਰੀ ਅਕਾਲ ਬੈਠੋ ਆ ਜਾਓ ਬੈਠੋ ਮਨਜੀ ਜੀ ਕੁਰਸੀ ਦਿਓ ਇਧਰ ਆ ਜਾਓ ਤੁਸੀਂ ਮੈਂ ਜੀ ਆ ਜਾਓ ਬੈਠੋ ਇਧਰ ਆਜੇ ਇਧਰ ਜੀ ਆਜੋ ਬੈਠੋ ਹੋਰ ਵੀ ਪਰ ਠੀਕ ਹੈ ਹਾਂਜੀ ਠੀਕ ਹੈ ਜੀ ਇਹ ਬ੍ਰਦਰ ਹੈ ਤੁਹਾਡੇ ਨਹੀਂ ਜੀ ਇਹ ਤਾਂ ਕਰਾਂ ਚੋ ਕਰਾਂ ਚੋ ਹਾਂਜੀ ਇਹ ਬ੍ਰਦਰ ਨਹੀਂ ਜੀ ਇਹ ਤਾਂ ਕਰਾਂ ਚੀ ਅਸਾਂ ਅੱਛਾ ਭਰਾ ਹੈ ਨਹੀਂ ਸাকা ਕੋਈ ਨਹੀਂ ਹੈਗੇ ਅੱਜ ਦੋ ਆ ਭਰਾ ਮੇਰੇ ਦੋ ਤੀਜੇ ਦੋ ਭਰਾ ਹੈ ਵਿਆਹਿਆ ਦੋਨੋਂ ਭਰਾ ਹਾਂਜੀ ਆਏ ਆ ਜੀ ਉਹਨਾਂ ਨੂੰ ਬੁਲਾ ਲੈਣਾ ਸੀ ਫਿਰ ਜਦੋਂ ਬੁਲਾਏ ਸੀ ਉਹ ਤਾਂ ਕੰਮ 'ਚ ਵਿਜੀ ਉਹ ਤਾਂ ਕਰਕੇ ਨਹੀਂ ਆਏ ਅੱਛਾ ਇਹ ਵੇਲੇ ਹੈ ਵਿਚਾਰੇ ਨਹੀਂ ਕਿਤੇ ਜਾਣਾ ਆਉਣਾ ਹੁੰਦਾ ਮੇਰੇ ਨਾਲ ਹੀ ਜਾਂਦੇ ਆਣੇ ਦਰਬਾਰੇ ਸਾਰੇ ਸੀ ਹਾਂਜੀ ਇਹ ਹੀ ਜਾਂਦੇ ਆ ਅੱਛਾ ਨਹੀਂ ਤੇਰੇ ਨਾਲ ਮਤਲਬ ਹੋਰ ਵੀ ਰਹਿੰਦਾ ਕਲੇਸ਼ ਕਿਤੇ ਹੋਰ ਤਾਂ ਬੱਸ ਜੀ ਓਛੀ ਨਾ ਤੂੰ ਹੋਰ ਬਥੇਰਾ ਸਾਡੇ ਕੰਦੇਸ ਰਹਿੰਦਾ ਕਲੇਸ ਕਰਕੇ ਤਾਂ ਅਜੇ ਇੱਥੇ ਆਏ ਆਂ। ਇਹ ਕਲੇਸ ਕਰਕੇ ਇੱਥੇ ਨਹੀਂ ਆਏਗੇ ਕੰਪਲੀਟ ਥੋੜੀ ਜੀ ਸਾਡਾ ਫਰਜ਼ ਸੀਗਾ ਪੀਪਲ ਸਦਣਾ। ਤੁਹਾਡੀ ਸੱਸ ਨੂੰ ਬੁਲਾ ਲਿਆ ਸੀਗਾ ਉਹਦੇ। ਹਾਂਜੀ। ਇਹਨਾਂ ਨੂੰ ਤੁਸੀਂ ਕਿਹਾ ਸੀ ਬੁਲਾ ਕੇ ਪੁੱਛੋ ਉਹਨਾਂ ਨੂੰ ਬੁਲਾ ਕੇ ਪੁੱਛ ਲਿਆ ਸੀਗਾ ਜਿਹੜੀਆਂ ਚੀਜ਼ਾਂ ਤੁਸੀਂ ਆਖੀਆਂ ਨਾ ਉਦੋਂ। ਹਾਂਜੀ। ਉਹ ਗੱਲਬਾਤ ਇਹਨਾਂ ਨਾਲ ਕਰ ਲਈ ਸੀ ਸਾਰੀ ਮੈਂ। ਵੀਰ ਜੀ ਗੱਲਾਂ ਬਣਾਉਂਦੀ ਰਹਿੰਦੀਆਂ ਮੇਰੇ ਚਤੋਂ ਪੈ ਰਹੇ ਇਹ। ਨਹੀਂ ਗੱਲਾਂ ਆਪਾਂ ਕਰਦੇ ਆ ਉਹੀ ਗੱਲ ਕਰਦੇ ਆ ਸਾਰੀ ਕੋਈ ਗੱਲ ਨਹੀਂ। ਇਹ ਤੁਹਾਡੇ ਕੋਈ ਚਾਚੇ ਤਾਏ ਦੇ ਮੁੰਡੇ ਜਾਂ ਕੀ ਹੈ ਇਹ ਪਿੰਡੋਂ? ਨਹੀਂ ਜੀ ਨਹੀਂ ਘਰਾਂ ਚੋਂ ਹੀ ਆਂ। ਨਹੀਂ ਮੈਂ ਤਾਂ ਗੁੜੀਆ ਦਾ ਸਕਿਆਂ ਦੇ ਘਰ ਹੈ ਨਹੀਂ ਪਿੰਡ ਇਹ ਮੁੰਡਾ ਭਰਾ ਲੱਗਦਾ ਜੀ ਪਿੰਡ ਚੋਂ ਪਿੰਡ ਪਿੰਡ ਚੋਂ ਚਾਚੇ ਤਾਇਆ ਚੋਂ ਨਹੀਂ ਪਿੰਡ ਚੋਂ ਪਿੰਡ ਚੋਂ ਹੀ ਨੋ ਠੀਕ ਹੈ ਕੰਮ ਕੀ ਕਰਦੇ ਅਸੀਂ ਬਸ ਆਹ ਹੱਥ ਛੋਟ ਕਚੇਰੀਆਂ ਦੇ ਕੇ ਅਸੀਂ ਨਿਵੇੜਦੇ ਹਾਂ ਪਿੰਡ ਦੇ ਵਿੱਚੋਂ ਤੁਹਾਨੂੰ ਸਾਰੇ ਪਿੰਡ ਦੇ ਵਿੱਚ 1000 ਬੰਦੇ ਆ ਜੀ ਜ਼ਿੰਮੇਵਾਰੀ ਤੁਹਾਡੇ ਕੋਲੇ ਆ ਸਾਰੇ ਹਾਂਜੀ ਹਾਂਜੀ ਓਡੇ ਨੂੰ ਤੰਗ ਬਹੁਤ ਕਰਦੇ ਨੇ ਨਹੀਂ ਬਹੁਤ ਪਰ ਮੈਂ ਤਾਂ ਇੱਕ ਨੰਬਰ ਲੈ ਕੇ ਕਾਲ ਕੀਤੀ ਸੀ ਉਹ ਚ ਫੋਟਾ ਨੰਬਰ ਤਾਂ ਨਹੀਂ ਸੀ ਮੇਰੇ ਖਿਆਲ ਚ ਸਿਗਾ ਚਲੋ ਕੋਈ ਗੱਲ ਨਹੀਂ ਮੈਂ ਕੀ ਲੈਣਾ ਉਸ ਗੱਲ ਤੋਂ ਬੁਲਾਇਆ ਥੋਨਾਂ ਨੇ ਮੈਨੂੰ ਇਸ ਗੱਲ ਨਾਲ ਚਲੋ ਮੈਨੂੰ ਤਾਂ ਨਿਬੜਿਆ ਚਾਹੀਦਾ ਸਾਡੇ ਕੋਲ ਤਾਂ ਇਹ ਵੀ ਜੇ ਕਲੇਸ਼ ਨਿਬੜ ਕੇ ਜਾਊਗਾ ਨਾ ਤਾਂ ਸਾਡੇ ਬਾਤੇ ਉਹ ਖੁਸ਼ੀ ਦੀ ਗੱਲ ਹੈ ਕਿ ਪਰਿਵਾਰ ਚੰਗਾ ਬਸਦਾ ਰਹੂਗਾ ਮੁੰਸ਼ੀ ਜੀ ਇਹਦੇ ਘਰ ਵਾਲੇ ਨੇ ਬੀਬਾ ਤੇ ਕਿੱਥੇ ਆਉਂਗੇ ਮੈਂ ਲਾਇਆ ਸੀਗਾ ਫੋਨ ਜ ਉਹਨਾਂ ਨੂੰ ਅੱਛੇ ਤੇ ਕੰਮ ਚਾ ਮੈਂ ਕਹਿੰਦਾ ਆਉਣਾ ਮੈਂ ਕਹਿੰਦਾ ਕੰਮ ਦਾ ਥੋੜੋ ਟਾਈਮ ਦਿੰਦਾ ਹੋਵੇ ਤੇ ਕੰਮ ਟਾਈਮ ਤੇ ਕੋਈ ਗੱਲ ਮੈਂ ਦਵਾਰਾ ਲਾ ਲੈਣਾ ਹਾਂ 1 ਮਿੰਟ ਦਵਾਰਾ ਬੀਬਾ ਤੁਹਾਡੇ ਮੁੰਡੇ ਨੂੰ ਭੈਣ ਜੀ ਪਤਾ ਨਹੀਂ ਸੀਗਾ ਵੀ ਆਉਣਾ ਥਾਣੇ ਮੈਂ ਤਾਂ ਪਤਾ ਨਹੀਂ ਜੀ ਤੁਸੀਂ ਫੋਨ ਕੀਤਾ ਹੁਣ ਮੈਨੂੰ ਤਾਂ ਕੋਈ ਗੱਲ ਹੀ ਨਹੀਂ ਮੈਂ ਤਾਂ ਮੁੰਡੇ ਨਾਲ ਮੁੰਡਾ ਤਾਂ ਕੰਮ ਤੇ ਗਿਆ ਵਸ ਮੇਰੇ ਕੋਲ ਤੁਹਾਨੂੰ ਨਹੀਂ ਪਤਾ ਨਾ ਜੀ ਤੇ ਬੱਬ ਤੇਰੇ ਨਾਲ ਕੋਈ ਗੱਲ ਹੋਈ ਤੇਰੇ ਘਰ ਵਾਲੇ ਦੀ ਸੁਬਾਹ ਦੀ ਹੋਈ ਸੀ ਇੱਕ ਵਾਰਾਂ ਨੂੰ ਮੈਂ ਕਿਹਾ ਸੀ ਜੇ ਕਹਿੰਦੇ ਸੀ ਕਿ ਨਾ ਆ ਜਾਣਗੇ ਆ ਜਾਣਗੇ ਤਾਂ ਨਾਲ ਹੀ ਲੈ ਆਉਣਾ ਸੀ ਉਹਨੂੰ ਉਹ ਮੇਰੇ ਨਾਲ ਘੱਟ ਹੀ ਬਣਦੀ ਉਹ ਕਹਿੰਦੇ ਮੈਂ ਤਾਂ ਕੱਲਾ ਹਾਂ ਤੇਰੇ ਨਾਲ ਘੱਟ ਬਣਦੀ ਕਿ ਤੇਰੀ ਉਹਦੇ ਨਾਲ ਘੱਟ ਬਣਦੀ ਉਹਦੀ ਘੱਟ ਬਣਦੀ ਹੈ ਕਹਿੰਦੇ ਹਾਂ ਜੀ ਫਿਰ ਜੀ ਤੁਹਾਨੂੰ ਫੋਨ ਕਰਦਾ ਸੀ ਉਹ ਕਹਿੰਦੇ ਵੀ ਉਹ ਪਹੁੰਚ ਨਹੀਂ ਹੁੰਦਾ ਚਲਾਉਂਦਾ ਚਲਾਉਂਦਾ ਘੱਟ ਆ ਜੀ ਤੁਹਾਨੂੰ ਵਾਵਾ ਪਤਾ ਇਹਦੇ ਬਾਰੇ ਹਾਂ ਜੀ ਤੁਹਾਨੂੰ ਦੱਸ ਹਾਂ ਗੱਲ ਗੱਲ ਕਰ ਗੱਲ ਕਰ ਹਲੋ ਹਾਂਜੀ ਉਹ ਕਾਕੇ ਆਇਆ ਨਹੀਂ ਤੂੰ ਹੁਣ ਤੱਕ ਉਹ ਜਨਾਬ ਮੈਂ ਨਾ ਕੰਮ ਅਜਿਹਾ ਥੋੜਾ ਜਿਹਾ ਕੰਮ ਚਾਹਨਾ ਸੀ ਜਾਨਾ ਸੀ ਨੇ ਆ ਗਿਆ ਕੰਮ 'ਚ ਯਾਰ ਅਸੀਂ ਕਿਹੜਾ ਵਿਲੇ ਆ ਅਸੀਂ ਵੀ 100 ਮਸਲੇ ਨਿਬੇੜਨੇ ਆ ਉਹ ਜਨਾਬ ਮੈਂ ਦਿਹਾੜੀਦਾਰ ਵਾਲਾ ਬੰਦਾ ਥੋੜਾ ਜਿਹਾ ਕੰਮ 'ਚ ਕਰ ਅਸੀਂ ਵੀ ਦਿਹਾੜੀਦਾਰੀ ਆ ਯਾਰ ਸਾਡੀ ਵੀ ਦਿਹਾੜੀ ਹੁੰਦੀ ਆ ਠੀਕ ਹੈ ਇਹ ਵੱਖਰਾ ਵੀ ਤਨਖਾਹ ਦੇ ਰੂਪ 'ਚ ਮਿਲ ਜਾਂਦੀ ਆ ਤੇਰੀ ਮਾਤਾ ਆਈ ਬੈਠੀ ਤੇਰੇ ਘਰ ਦੀ ਆਈ ਬੈਠੀ ਐ ਇਹਨੇ ਬੰਦੇ ਬੁਲਾਇਆ ਪਿੰਡੋਂ ਨਾਲ ਦੋ ਪਤਾ ਤੈਨੂੰ ਨਾ ਜੀ ਨਾ ਮੈਨੂੰ ਨਹੀਂ ਪਤਾ ਜੀ ਉਹਾਂ ਦੀ ਮੇਰੇ ਨਾਲ ਗੱਲ ਹੋਈ ਹੈ ਆਂਦੀ ਕਿ ਪਤਾ ਸੀ ਇਹਨਾਂ ਨੇ ਤਾਂ ਦੁੱਖ ਹੀ ਕਰ ਮਾਰਿਆ ਉਹਨਾਂ ਜੀ ਆਉਂਦਾ ਮੈਂ ਯਾਰ ਜਲਦੀ ਆ ਤੇਰੇ ਆਇਆਂ ਗੱਲ ਬਣਨੀ ਹੈ ਠੀਕ ਆ ਨਾ ਠੀਕ ਆ ਫਟਾਫਟ ਆ ਕਰ ਇਹਨੂੰ ਹਾਂ ਤਾਂ ਬਾਈ ਕਾਦਾ ਪਤਾ ਹੋਣਾ ਇਹਨੂੰ ਤਾਂ ਪਹਿਲਾਂ ਨਹੀਂ ਪਤਾ ਪਹਿਲਾਂ ਕੀ ਨਹੀਂ ਪਤਾ ਇਹਨੂੰ ਕਿਹੜਾ ਪਹਿਲਾਂ ਪਤਾ ਹੁੰਦਾ ਵੀ ਕੀ ਹੁੰਦਾ ਚਲ ਹੁਣ ਤਾਂ ਮੈਂ ਆਪਦੇ ਪੇਕੇ ਆ ਤੂੰ ਆਈ ਆ ਇਹਨੂੰ ਤਾਂ ਘਰੇ ਵੀ ਫਿਰਦੇ ਨੂੰ ਪਤਾ ਹੁੰਦਾ ਵੀ ਕੀ ਹੋਈ ਜਾਂਦਾ ਅੱਛਾ ਪੇਕੇ ਚਲੀ ਗਈ ਸੀ ਤੂੰ ਪੇਕੇ ਤਾਂ ਵੀ ਆਈ ਆ ਪੇਕੇ ਤੇ ਨਾਲ ਹੀ ਆਏ ਆ ਮੇਰੇ ਤਾਂ ਹਿੰਦੂ ਲੈ ਕੇ ਹੀ ਸੋਹ ਘਰੇ ਮਤਲਬ ਦੀ ਬਬੂ ਕੀ ਵੀ ਘਰੇ ਕੀ ਹੋਈ ਜਾਂਦਾ ਮਤਲਬ ਘਰੇ ਨਾਲੇ ਤਾਂ ਉਹ ਖਰਾਬ ਕਰਦਾ ਪਿਆ ਗੋਲ ਹੁੰਦਾ ਤੇ ਉਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਾਉਂਦੀ ਰਹਿੰਦੀ ਸਟੱਡਪੁੱਗ ਤਾਂ ਹਰੇਕ ਬੰਦਾ ਇਹ ਦੇਖੋ ਲੱਗਦੀ ਵੀ ਕੋਈ ਲਹਿਮਟ ਹੁੰਦੀ ਆ ਪੈਗ ਇੰਨਾ ਜ਼ਿਆਦਾ ਲਾਉਂਦਾ ਵੀ ਉਹ ਖੱਜਲ ਖਰਾਬ ਕਰ ਦੇ ਤਾਂ ਉਹਦਾ ਸਟੈਂਡ ਲੈ ਜਾਂਦੀ ਹਰੇਕ ਗੱਲ 'ਚ ਨਹੀਂ ਨਹੀਂ ਉਹਦਾ ਕੋਈ ਸਟੈਂਡ ਨਹੀਂ ਲਿਆ ਸੀ ਇਹਨਾਂ ਨੇ ਇਹ ਜਦੋਂ ਤੁਸੀਂ ਆਏ ਆ ਮੈਂ ਬੁਲਾਇਆ ਸੀਗਾ ਉਦੋਂ ਬਾਅਦ ਚਲੀ ਗਈ ਸੀ ਇਹ ਪੀਕੇ ਉਹਦੀ ਮਗਰੋਂ ਗਈ ਆ ਜੀ ਅੱਛਾ ਹਾਂ ਤੁਸੀਂ ਮੈਨੂੰ ਬੁਲਾਇਆ ਜੀ ਤੇ ਇਹਨੂੰ ਦੇ ਫਿਰ ਆਪੇ ਕਿਹਾ ਮੈਂ ਆਇਆ ਤੇ ਮੇਰੇ ਤੇ ਰੌਟ ਹਾਂ ਤੁਸੀਂ ਕਿਹਾ ਜੀ ਹਾਂ ਤੁਹਾਡੇ ਤੇ ਰੌਟ ਹੋਈ ਹੈ ਤੁਹਾਨੂੰ ਕਹਾਂ ਬੁਲਾਇਆ ਮੈਂ ਤੁਹਾਨੂੰ ਆ ਕੇ ਪੁੱਛਿਆ ਮੈਂ ਕਿ ਕੀ ਗੱਲ ਹੈ ਤੁਸੀਂ ਮੈਨੂੰ ਬਹੁਤ ਵਾਸਤੇ ਬੁਲਾਇਆ ਹਾਂ ਤੁਸੀਂ ਕਿਹਾ ਤੇ ਨੋ ਰੌਟ ਬਿਲਕੁਲ ਬਿਲਕੁਲ ਜੀ ਹਾਂ ਲਿਖਾਇਆ ਸੀ ਇਹਨੇ ਦੇਖੋ ਕੰਪਲੇਂਟ ਦੇ ਕੇ ਗਈ ਸੀ ਇਹ ਹੁਣ ਤਾਂ ਇਹ ਦੱਸੋ ਫਿਰ ਇਹ ਕਾਹਦੇ ਤੇ ਲਿਖਾ ਕੇ ਗਈ ਰੌਟ ਕੀ ਗੱਲ ਮੈਂ ਤਾਂ ਇਸ ਗੱਲ ਦਾ ਹੀ ਨਹੀਂ ਪਤਾ ਜਾਂ ਤੁਸੀਂ ਮੈਨੂੰ ਤੰਗ ਕਰਦੇ ਆਂ ਤੁਹਾਨੂੰ ਦੱਸਿਆ ਜੀ ਇਹਨਾਂ ਨੇ ਸਾਰਾ ਮਾਤਾ ਜਿਹੜੀ ਬਹੁਤ ਜ਼ਿਆਦੇ ਤੰਗ ਦੇਖੋ ਜੇ ਜੇ ਤੁਸੀਂ ਮੌਤ ਪਰ ਬੰਦਿਆਂ ਚਾਉਂਦੇ ਉਹਨਾਂ ਤਾਂ ਫਿਰ ਮੇਰੇ ਖਿਆਲ ਚ ਮੈਨੂੰ ਆ ਗੱਲ ਚੰਗੀ ਲੱਗੀ ਨਹੀਂ ਥੋੜੀ ਵੀ ਬਾਤਾਂ ਬਹੁਤ ਤੰਗ ਕਰਦੀ ਆ ਤੁਹਾਨੂੰ ਪਿੰਡ ਬੈਠਿਆਂ ਨੂੰ ਕੀ ਪਤਾ ਲੱਗਿਆ ਵੀ ਮਾਤਾ ਤੰਗ ਕਰਦੀ ਆ ਹੋ ਸਕਦਾ ਉਹ ਤੰਗ ਕਰਦੀ ਹੋਵੇ ਸਾਨੂੰ ਦੱਸਿਆ ਜੀ ਪਤਾ ਲੱਗਦਾ ਹੀ ਰਹਿੰਦਾਗਾ ਤੁਹਾਨੂੰ ਕਿਉਂ ਦੱਸਿਆ ਆਪਣੇ ਭਰਾਵਾਂ ਨੂੰ ਦੱਸਿਆ ਤੂੰ ਉਹਨਾਂ ਨੂੰ ਵੀ ਪਤਾ ਸੀਗਾ ਨਹੀਂ ਦੱਸਿਆ ਉਹਨਾਂ ਨੂੰ ਵੀ ਮੇਰੇ ਸਾਥ ਸਨਾਹ ਰੌਲਾ ਚੱਲੀ ਜਾਂਦਾ ਮੇਰਾ ਉਹ ਮੈਨੂੰ ਮੈਂ ਨਹੀਂ ਇੰਨਾ ਦੱਸਿਆਗਾ ਮੈਂ ਉਹਨਾਂ ਨੂੰ ਨਹੀਂ ਇੰਨਾ ਦੱਸਣੀ ਹੁੰਦੀ ਕਰਦਿਆਂ ਨੂੰ ਉਹ ਤਾਂ ਅੱਡ ਵੈਡ ਅਗਲੇ ਉਹ ਮੇਰੀ ਕਿੱਥੇ ਸੁਣਦੇ ਨਾ ਇਹ ਮੀਨਾਂ ਉਹ ਤਾਂ ਅੱਡ ਵੱਡ ਹੈਗੇ ਆ ਮੇਰੇ ਭਰਾ ਜਿਆਦਾ ਨੇੜੇ ਹੁੰਦੇ ਆ ਕਿ ਆ ਪਿੰਡੋਂ ਜਿਹੜੇ ਬੰਦੇ ਸੱਦ ਲਏ ਜੇ ਸੱਦੇ ਸੀ ਪਿੰਡ ਵਾਲੇ ਵੀ ਫਿਰ ਨਾਲ ਭਰਾ ਵੀ ਸੱਦਣਾ ਸੀ ਇਕੱਧ ਤੇ ਪਿੰਡ ਵਾਲੇ ਜਿਹੜਾ ਕੋਈ ਮੇਰੇ ਨਾਲ ਤੁਰੂਗਾ ਜੇ ਮੈਨੂੰ ਗੰਦੀਆਂ ਦੇ ਜਿਹੜਾ ਗੰਦਾ ਹੀ ਤੁਰੂਗਾ ਮੇਰੇ ਨਾਲ ਚੰਗੇ ਥੋੜੂ ਤੁਰਨਗੇ ਮੇਰੇ ਨਾਲ ਅੱਛਾ ਮਤਲਬ ਕਿ ਤੂੰ ਐਕਸੈਪਟ ਕਰਦੀ ਏ ਇਸ ਗੱਲ ਨੂੰ ਵੀ ਹਾਂ ਤੇਰਾ ਜਿਵੇਂ ਮਾਤਾ ਨੇ ਦੱਸਿਆ ਤੇ ਤੇਰੇ ਸੱਸ ਨੇ ਦੱਸਿਆ ਤੇ ਜਦੋਂ ਗੱਲਾਂ ਬਣਾਈ ਜਾਂਦੀ ਆ ਰੌਟ ਮੇਰੀ ਲਿਖਾਈਏ ਤੁਸੀਂ ਉਹਨਾਂ ਤੋਂ ਸਵਾਲ ਕਰੋ ਇਹ ਗੱਲ ਨੂੰ ਉਹਨਾਂ ਤੇ ਸਵਾਲ ਕਰੂੰਗਾ ਬੀਬਾ ਜਿੱਦਾਂ ਉਹਨੂੰ ਕੱਲਿਆਂ ਨੂੰ ਬੁਲਾਇਆ ਨਾ ਤੈਨੂੰ ਪਤਾ ਹੈ ਉਸ ਗੱਲ ਦਾ ਤੈਨੂੰ ਫੋਨ ਵੀ ਕੀਤਾ ਉਹਦੇ ਬਾਅਦ ਦੇ ਵਿੱਚ ਕਿ ਤੇਰੀ ਸੱਸ ਨੂੰ ਬੁਲਾ ਲਿਆ ਉਹਦੇ ਨਾਲ ਗੱਲਬਾਤ ਕਰ ਲਈ ਅਸੀਂ ਜਿਹੜੀਆਂ ਤੂੰ ਗੱਲਾਂ ਆਖੀਆਂ ਵੀ ਉਹ ਕਹਿੰਦੀ ਆ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਆ ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਆ ਫਲਾਣਾ ਕਰਦੀ ਉਹ ਮੈਂ ਇਹੀ ਮਾਰਦੀ ਹੋਣੀ ਆ ਗੱਲ ਅਸੀਂ ਤਾਂ ਕੋਈ ਨਾ ਮਾਰਦੇ ਤੀਜੇ ਕਿਦੋਂ ਗੱਲ ਬਣਾ ਕੇ ਬਹਿ ਜਾਂਦੀ ਹੈ ਨਹੀਂ ਤੀਜੀ ਤੂੰ ਚੰਗੀ ਆ ਤੂੰ ਇੰਨਿਆਂ ਦੇ ਵਿੱਚ ਤੂੰ ਐ ਕਹਿ ਕੇ ਗਈ ਨਹੀਂ ਚੰਗੀ ਮਾਰੀ ਦਾ ਤਾਂ ਹੋਣੀ ਪਤਾ ਲੱਗ ਗਿਆ ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰोबर ਆਏ ਮੇਰੇ ਨਾਲ ਹੋਗੇ ਮੇਰੇ ਨਾਲ ਕੀ ਪਤਾ ਤੂੰ ਵੀ ਆਵਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਹੋਣਾ ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ ਪਹਿਲਾਂ ਤੇ ਥਾ ਆਉਂਦਾ ਕਰੇ ਤੇ ਮੈਂ ਤਾਂ ਕੀ ਹੈ ਨਹੀਂ ਮੇਰਾ ਟਲਖਾਈ ਕਰਕੇ ਤੇ ਨਹੀਂ ਮੈਂ ਉਹਦੇ ਜੁੰਡੇ ਲੈਣੇ ਸੀ ਫੜ ਹੁਣ ਤੇ ਮੈਂ ਇਹਨੂੰ ਇੱਥੇ ਕਕਾਉਣਾ ਸੀਗਾ ਮੇਰੇ ਪੁੱਤ ਸੀਗੇ ਗਊਆਂ ਵਰਗਾ ਜਿਹੜਾ ਇਹਨੇ ਵਾਇਲ ਪੁਨੇ ਪਾਤਾ ਵੈਲੀ ਬਣਾ ਕੇ ਤਰਤਾ ਇੱਕ ਮਿੰਟ ਬੱਸ ਕੀ ਪਾਉਣਾ ਨਹੀਂ ਸੀਗਾ ਹੈ ਤੁਹਾਨੂੰ ਵੀ ਇੱਕ ਵੇਕ ਥੋੜੇ ਥੋੜੇ ਤੁਹਾਨੂੰ ਵੇਖ ਵੇਖ ਲੈਚਨ ਮਾਰੇ ਕੀਤੇ ਆ ਮੈਂ ਕਿਹੜੀ ਗੱਲ ਦੀ ਮਾਰੀ ਚਾ ਕਰਨੇ ਆ ਬਸ ਬਸ ਲੱਗ ਗਿਆ ਨਾ ਪਤਾ ਆ ਗਈ ਨਾ ਗੱਲ ਨਿਕਲ ਕੇ ਪਹਿਲਾਂ ਤਾਂ ਇਹ ਦੱਸ ਮੈਂ ਤੈਨੂੰ ਕਿਸੇ ਨੇ ਇੰਨੀ ਈਸ ਕਿਹਾ ਤਾਂ ਮੇਰੀ ਗੱਲ ਸੁਣ ਵੀ ਬਸ ਧਿਆਨ ਨਾਲ ਸੁਣ ਹਾਂਜੀ ਤੈਨੂੰ ਕਿਸੇ ਨੇ ਇੰਨੀ ਮਾਤ ਨਹੀਂ ਦਿੱਤੀ ਵੀ ਤੂੰ ਬੈਠੀ ਕਿੱਥੇ ਆ ਨਹੀਂ ਬੈਠੀ ਤੇ ਚੱਲ ਹੈਗੀ ਐ ਮੈਂ ਮੈਨੂੰ ਵੀ ਪਤਾ ਨਹੀਂ ਕਿ ਤੂੰ ਮੇਰੇ ਸਾਹਮਣੇ ਨੇ ਕਹਿਣੋ ਹਟ ਦਿਓ ਉਹਨੂੰ ਪਹਿਲਾਂ ਇਹ ਸੋਚੋ ਵੀ ਜਦੋਂ ਕੁੜੀ ਵਿਆਹਦੇ ਆ ਨਾ ਉਦੋਂ ਮਾਂ ਪਿਓ ਭੈਣ ਭਰਾ ਇਹ ਗੱਲ ਕਹਿੰਦੇ ਵੀ ਸਾਡੀ ਕੁੜੀ ਨੂੰ ਆਪਦੀ ਧੀ ਬਣਾ ਕੇ ਰੱਖਿਓ ਧੀ ਧੀ ਜੁੰਡੇ ਨਹੀਂ ਤਾਂ ਮੈਨੂੰ ਤਾਂ ਮੈਨੂੰ ਬਣਾਇਆ ਹੀ ਨਹੀਂ ਧੀ ਇਹਨਾਂ ਨੇ ਤਾਂ ਧੀ ਜੁੰਡੇ ਇਹ ਬਹੁਤ ਕੁਸ ਕਰਦੀ ਆ ਤੁਹਾਡੇ ਸਾਹਮਣੇ ਭਲੀ ਇਮਾਨਸ ਬੰਦੀ ਆ ਇਹ ਅੱਛਾ ਹਾਂ ਬਥੇਰਾ ਕੁਸ ਕਰਦੀ ਆ ਇਹ ਤੇ ਫਿਰ ਉਹਦਾ ਸ਼ਿਕਾਇਤ ਕਰਕੇ ਨਹੀਂ ਗਈ ਸ਼ਿਕਾਇਤ ਤਾਂ ਤੂੰ ਕਰਕੇ ਗਈ ਹੈ ਤੇ ਕਰਨੀ ਸੀ ਮੈਂ ਜਦੋਂ ਮੈਨੂੰ ਤੰਗ ਕਰਦੇ ਮੈਨੂੰ ਤਾਂ ਕਹਿ ਦਿੰਦੇ ਹੋ ਕਿ ਤੈਨੂੰ ਪੱਜ ਚੱਲ ਇੱਕ ਮਿੰਟ ਚੁੱਪ ਕਰ ਉਹ ਮੁਰਸ਼ਿ ਜੀ ਆਉਂਦਾ ਕਿ ਨਹੀਂ ਆਉਂਦਾ ਉਹ ਲੈ ਆਓ ਜਿੱਥੇ ਹੈਗਾ ਤਕਰੀਸ ਕੇ ਲੈ ਆਓ ਉਹਨੂੰ ਫਿਰ ਬੰਦਰ ਜਾਨੂੰ ਉਹਨੂੰ ਪਤਾ ਨਹੀਂ ਕਿ ਵੀ ਮਾਂ ਉੱਥੇ ਬੈਠੀ ਘਰ ਵਾਲੀ ਉੱਥੇ ਬੈਠੀ ਨਾਲ ਬੰਦੇ ਦੋ ਲਿਆਈ ਬੈਠੀ ਪੇਕਿਆ ਤੋਂ ਉਹਨੂੰ ਪਤਾ ਹੀ ਨਹੀਂ ਵੀ ਮੇਰੀ ਜਨਾਨੀ ਤੇ ਮੇਰੀ ਮਾਂ ਉੱਥੇ ਠਾਣੇ ਬੈਠੀਆਂ ਬੋਲੀ ਸੋਲੀ ਨਾਲ ਆਇਓ ਦੁਖੀ ਹੋਇਆ ਬੰਦਾ ਬੋਲਦਾ ਹੀ ਆ ਸਰ ਦੁਖੀ ਜਾਨਾ ਸੁਣਾ ਜਾਂਦਾ ਮਾਈ ਜੀ ਮੈਂ ਬੋਲਦੀ ਬਹੁਤ ਕੁਛ ਕਰਦੇ ਮੇਰੇ ਨਾਲ ਬੀਬਾ ਬੋਲੀ ਤੇਰੀ ਮਾੜੀ ਠੀਕ ਹੈ ਘਰ ਵਾਲਾ ਤੇਰਾ ਆ ਲੈਣ ਤੇ ਹੁਣ ਸਿ ਪੰਚਾਇਤ ਬੈਠੀ ਯਾਰ ਥੋੜੇ ਬੰਦ ਦੀ ਉਧਰੋਂ ਸਾਹ ਗੁੱਸੇ ਹੋ ਜਾਂਦੇ ਤੇ ਯਾਰ ਤੂੰ ਹੈ ਕਿ ਪਿਆਉਦਾ ਹੁਣ ਪੁੱਛੋ ਸੀ ਉਹ ਹੈਲੋ ਕਿੱਥੇ ਆ ਯਾਰ ਤੂੰ ਆ ਆ ਜੀ ਆ ਤੇ ਥਾਣੇ ਦੇ ਬਾਹਰ ਤੇ ਥਾਣੇ ਦੇ ਬਾਹਰ ਚ ਹੁਣ ਬਾਹਰ ਬੈਣ ਬਾਜਾਂ ਵਾਲੇ ਭੇਜਿਆ ਤੈਨੂੰ ਲੈਣ ਵਾਸਤੇ ਤੁਹਾਨੂੰ ਲੱਗਦਾ ਜੀ ਤੂੰ ਚੱਕ ਕੇ ਲੈ ਆਣਾ ਪਊਗਾ ਨਹੀਂ ਆਉਂਦਾ ਸਰ ਬੰਦੇ ਨੂੰ ਕਹਦਾ ਵੀ ਤੇਰੀ ਮਾਂ ਆ ਹੀ ਬੈਠੇ ਘਰ ਵਾਲੀ ਆ ਹੀ ਬੈਠੇ ਤੂੰ ਸਾਸੀ ਕਾਲ ਜਨਾਬ ਇਹ ਕੋਈ ਲਤਾ ਦਾ ਬਹਿਣਾ ਨਹੀਂ ਖੜਾ ਹੋਇਆ ਉਹੀ ਬੰਦਾ ਈ ਹੈ ਸਾਸੀ ਕਾਲ ਪਛਾਨ ਲਿਆ ਜੀ ਉਹ ਤਾਂ ਉਹਦੇ ਮਾਤਾ ਤੋਂ ਪਹਿਲਾਂ ਆਇਆ ਸੀਗਾ ਮਾਤਾ ਤੋਂ ਪਹਿਲਾਂ ਤਾਂ ਆਕੇ ਗਿਆ ਜੀ ਤੂੰ ਉਹਦੇ ਮਾਤਾ ਨੂੰ ਮਿਲਿਆ ਨਹੀਂ ਨਹੀਂ ਜੀ ਮੈਂ ਨਹੀਂ ਮਿਲਿਆ ਜੀ ਮੈਨੂੰ ਪਤਾ ਹੀ ਨਹੀਂ ਇਹਨੂੰ ਪਤਾ ਲੱਗੇ ਵੀ ਇਹ ਦੁਨੀਆ 'ਚ ਰਹਿੰਦਾ ਤਾਂ ਫੇਰ ਹੀ ਆ ਇੱਧਰ ਆ ਪਹਿਲਾਂ ਹਾਂਜੀ ਇੱਥੇ ਹੋ ਮੇਰੇ ਸਾਹਮਣੇ ਮੇਰੇ ਮਗਰ ਕੀ ਰੱਖਿਆ ਇੱਥੇ ਹੋ ਸਾਹਮਣੇ ਪਤਾ ਲੱਗੇ ਮਾੜਾ ਜਿਹਾ ਮੈਂ ਪਹਿਲਾਂ ਵੇਖ ਤਾਂ ਲਵਾਂ ਵੀ ਥੋੜਾ ਹਸਾਬ-ਦੰਬ ਕਿ ਹੋ ਜਾਏ ਤੇ ਤੂੰ ਅੱਦੇ ਜਿਹਦੇ ਤੇਰੀ ਮਾਂ ਨੂੰ ਬੁਲਾਇਆ ਸੀਗਾ ਉਹ ਭੈਣ ਜੀ ਨੂੰ ਬੁਲਾਇਆ ਸੀ ਜੀ ਤੇਰੇ ਘਰ ਵਾਲੀ ਦੀ ਕੰਪਲੇਂਟ ਤੇ ਤਦੇ ਪਹਿਲਾ ਤੂੰ ਸੀਗਾ ਮੇਰੇ ਕੋਲ ਤੈਨੂੰ ਪਤਾ ਨਹੀਂ ਲੱਗਾ ਮਾਤਾ ਨੂੰ ਮਿਲਣੇ ਨੇ ਬਾਹਰ ਤੂੰ ਉੱਥੇ ਸਰ ਮੈਂ ਤਾਂ ਸ਼ਰਟ ਥੱਲੇ ਉਹਦੇ ਗਿਆ ਜੀ ਉਹ ਤਾਂ ਸ਼ਰਟ ਵਾਲੇ ਪਾਸੇ ਬੈਠਾ ਸੀਗਾ ਜੀ ਮੈਨੂੰ ਨਹੀਂ ਪਤਾ ਮੇਰੀ ਮਾਂ ਦਾ ਜੀ ਕੋਈ ਬਰਾ ਸੁਰ ਤੁਸੀਂ ਕੀ ਜੀ ਕਾਦੀ ਪੀਚੀ ਦੇ ਵਿੱਚ ਜਨਾਬ ਛੋਟੀ ਬਾਰੀ ਵਾਲੇ ਪਾਸੇ ਬੈਠਾ ਸੀ ਹਾਂ ਛੋਟੀ ਬਾਰੀ ਵਾਲੇ ਪਾਸੇ ਮੁੱਛੀ ਜੀ ਉਧਰ ਦੀ ਕਿਉਂ ਬੰਦੇ ਵੜਨ ਦਿੰਨੇ ਹੁੰਦੇ ਆ ਤੁਸੀਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਉਹ ਰਸਤਾ ਪਬਲਿਕ ਦਾ ਪਹਿਲਾਂ ਹੀ ਡੈਕਟ ਹੁੰਦਾ ਹੁੰਦਾ ਸੀਗਾ ਜੀ ਕੀ ਕਰੀਏ ਦੱਸੋ ਹੁਣ ਇਹੋ ਸਾਰਿਆਂ ਨੂੰ ਪਤਾ ਕਿ ਮੇਨ ਗੇਟ ਤੋਂ ਆਓ ਸਾਹਮਣੇ ਪੀਪਲ ਥੱਲੇ ਬੋਰਡ ਤਰੀਂ ਕੋਈ ਨਾ ਪਾਈ ਮਾਦਰਾ ਨਾ ਮੈਂ ਤੈਨੂੰ ਵੱਡਾ ਗੇਟ ਨਹੀਂ ਦੱਸਿਆ ਉਹਦੇ ਉਹ ਜਨਾਬ ਪਤਾ ਨਹੀਂ ਲੱਗਿਆ ਜੀ ਉਹਦੇ ਬਾਦ ਘਾੜ ਕੇ ਯਾਰ ਬਾਦ ਘਾੜ ਆ ਬਾਦ ਘਾੜ ਤਾਂ ਸਾਂਭ ਲਾ ਪਹਿਲਾਂ ਤੇਰੀ ਦੂਜੀ ਬਾਦ ਘਾੜ ਤੂੰ ਫਰਮਾਇਸ਼ਾਂ ਲਈ ਫਿਰਦਾ ਠੇਕੇਦਾਰਾਂ ਦੀਆਂ ਵੀ ਇਸ਼ਾਨ ਸਸਤੇ ਇੰਨਾ ਤੋਂ ਇੰਨਾ ਦੁਖੀ ਆਇਆ ਬੈਠਾ ਨਾ ਗੱਲਾਂ ਹੀ ਛੱਡ ਦੋ ਇਹ ਦੋਨਾਂ ਦੀਆਂ ਲੜਾਈਆਂ ਤੂੰ 4 ਸਾਲ ਹੋ ਗਏ ਮੇਰੇ ਇਹੀ ਕੰਜਰ ਕਲੇਸ਼ ਚੱਲਦਾ ਇਹੀ ਕੰਜਰ ਕਲੇਸ਼ ਇਸੇ ਅੱਕ ਦਾ ਮੈਂ ਪੀਣਾ ਦਾਰੂ ਅੱਛਾ ਇਹਨਾਂ ਨੇ ਪੀਣ ਲਾਇਆ ਦੋਨਾਂ ਨੇ ਲੜਾਈ ਦੇ ਇਹਨਾਂ ਨੇ ਨਹੀਂ ਇਹਨਾਂ ਨੇ ਬੋਤਲ ਫੜਾਈ ਤੇ ਇਹਨੂੰ ਲਿਆ ਕੇ ਵੀ ਤੂੰ ਬੋਤਲ ਪੀਤੇ ਜਦੋਂ ਜਾਨਾ ਕੰਜਰ ਕਲੇਸ਼ ਕਰੇ ਕੰਜਰ ਕਲੇਸ਼ ਦੱਸੋ ਕੀ ਕਰ ਅੱਛਾ ਨਹੀਂ ਕੰਜਰ ਕਲੇਸ਼ ਦਾ ਮਤਲਬ ਇਹ ਹੈ ਵੀ ਤੂੰ ਸ਼ਰਾਬ ਪੀ ਕੇ ਮਸਤ ਹੋ ਕੇ ਪਿਆਰ ਹੈ ਤੇ ਲੜੀ ਜਾਣ ਹਨਾ ਜੋ ਗੋਤਾ ਪੱਟੇ ਜਾਣ ਇੱਕ ਦੂਜੀ ਦੀਆਂ ਜਨਾਬ ਮੇਰੀ ਗੱਲ ਸੁਣੋ ਉਧਰੋਂ ਜਾਨਾ ਮੇਰੀ ਮਾਂ ਨਹੀਂ ਹਟਦੀ ਇਧਰੋਂ ਇਹ ਨਹੀਂ ਹਟਦੀ ਦੱਸੋ ਕਿਦਾਂ ਕਿਵੇਂ ਕਰਾਂ ਹਾਂ ਮੈਨੂੰ ਕਿਹ ਚੱਲਿਆ ਕਰ ਉਹਨੂੰ ਨਾ ਤੋ ਕਿਆ ਕਰ ਚੰਗਾ ਹੁਣ ਵੀ ਇੰਨਾਂ ਦੇ ਸਾਹਮਣੇ ਮੈਨੂੰ ਤੈਨੂੰ ਐ ਪਤਾ ਤੇਰੇ ਪਿੱਛੋ ਪਿੱਛੋ ਕੀ ਚੱਲ ਰਿਹਾ ਹੈਗਾ ਤੈਨੂੰ ਕੋਈ ਖਬਰ ਹੈ ਕਿ ਤੇਰੇ ਘਰ ਦੀ ਜਨਾਬ ਹੁਣ ਮੈਂ ਤਾਂ ਤੜਕੇ ਜਾ ਵੜਦਾ ਜੀ ਦਿਹਾੜੀ ਤੇ ਤੂੰ ਮੈਨੂੰ ਦਿਹਾੜੀ ਤੇ ਮਨਸ਼ੀ ਜੀ ਵ ਢਿਆੜੀ ਭੰਨ ਕੇ ਤੂੰ ਠਾਣੇ ਬੈਠਾ ਰਿਹਾ ਵੀ ਸ਼ਰਾਬ ਸਸਤੀ ਕਰਾ ਦੇ ਢਿਆੜੀ ਲਾ ਕੇ ਨਹੀਂ ਢਿਆੜੀ ਲਾ ਕੇ ਆਉਂਦਾ ਜਮਾਂ ਨਹੀਂ ਕੁਝ ਨਹੀਂ ਢਿਆੜੀ ਲਾਉਂਦਾ ਬਾਈ ਜੀ ਉਹ दारू ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਆਂ दारू ਵਾਸਤੇ ਸਾਡੇ ਕੋਲ ਜਿੱਦਾਂ ਇਹਦੀ ਕੰਪਲੇਟ ਸੀ ਠਾਣੇ ਇਹਦੀ ਕੰਪਲੇਟ ਸੀ ਤੁਹਾਨੂੰ ਪਤਾ ਨਾ ਇਹਨੇ ਕੁੜੀ ਨੇ ਕੰਪਲੀਟ ਕੀਤੀ ਆਪਦੀ ਸੱਸ ਤੇ ਵੀ ਮੇਰੀ ਸੱਸ ਮੈਨੂੰ ਮਾੜਾ ਕਹਿੰਦੀ ਐ ਮੇਰੇ ਤੇ ਇਲਜ਼ਾਮ ਲਾਉਂਦੀ ਐ ਇਹਦੀ ਕੰਪਲੇਟ ਸੀ ਇਹਨਾਂ ਨੂੰ ਕੱਲਿਆਂ ਨੂੰ ਬੁਲਾਇਆ ਸੀ ਭੈਣ ਜੀ ਹੋਰਾਂ ਨੂੰ ਇਹਨਾਂ ਨੂੰ ਬੁਲਾਇਆ ਤੇ ਇਹ ਉਦੋਂ ਮੇਰੇ ਕੋਲੇ ਦੋ ਤਿੰਨ ਜਣੇ ਸੀਗੇ ਪਹਿਲਾ ਮੁਰੇ ਨੂੰ ਸੱਦਿਆ ਮੈਂ ਕਿਹਾ ਚੱਲ 9 ਸਸ ਵਾਲਾ ਮਸਲਾ ਹੈ ਮੈਂ ਮੁੰਚੀ ਜੀ ਨੂੰ ਕਿਹਾ ਮੈਂ ਕਿਹਾ ਮਾਤਾ ਨੂੰ ਉਹਨੂੰ ਬਾਅਦ ਚ ਬੁਲਾਵਾਂਗੇ ਕੁੜੀ ਦੇ ਸੱਸ ਨੂੰ ਪਹਿਲਾ ਮੈਂ ਕਿਹਾ ਆਖੇ ਜੀ ਅਮਲੀ ਜੀ ਆ ਬੈਠਾ ਮੈਂ ਕਿਹਾ ਉਹਨੂੰ ਬੁਲਾ ਲਓ ਪਹਿਲਾ ਇਹਨੂੰ ਬੁਲਾਏ ਉਦੋਂ ਹੀਰ ਹੋਰੀ ਛੱਡ ਕੇ ਬੈਠ ਗਿਆ ਸਾਡੇ ਨਾਲ ਸਾਨੂੰ ਕਹਿੰਦਾ ਜੀ ਆਖੇ ਅਗੇ ਦੇਸੀ ਦੂਸੀ ਪੀ ਲੈਂਦੇ ਹੁੰਦੇ ਸੀਗੇ ਆਨ ਹੁਣ ਜਿੱਦੇ ਦੇ ਬੰਦੇ ਜੇ ਮਰੇ ਆ ਉਹ ਤੇ ਉਦੋਂ ਦਾ ਦੇਸੀ ਪੀ ਉਹਨੂੰ ਜੀ ਨਹੀਂ ਕਰਦਾ ਪਹਿਲਾ ਠਾਣੇ ਆ ਕੇ ਕਹਿੰਦਾ ਦੇਸੀ ਪੀ ਲੈਂਦੇ ਸੀ ਦੇਖਾ ਕਿ ਮੈਂ ਉਦੋਂ ਹੀ ਫੜ ਕੇ ਪਿਠਾ ਲੈਂਦਾ ਵੀ ਦੇਸੀ ਵਾਲੇ ਫੜਾ ਕਿੱਥੇ ਇੱਕ ਪਾਸੇ ਤਾਂ ਸਰਕਾਰ ਦਾ ਚ ਇਹ ਬੰਦੇ ਜਿਹੜੇ ਸਾਡੇ ਕੋਲ ਉਹ ਫਰਮਾਇਸ਼ਾਂ ਲੈ ਕੇ ਆਉਂਦੇ ਵੀ ਦੇਸੀ ਅਸੀਂ ਹੁਣ ਬੰਦ ਕੀਤੀ ਆ ਮੈਂ ਉਹਦੇ ਕਹਦਾ ਪੱਠੀਆਂ ਫੜਾ ਕੇ ਇੱਥੇ ਕਿਤੇ ਚੱਲਦੀਆਂ ਠੀਕ ਹੈ ਕਹਿੰਦਾ ਜੀ ਸ਼ਰਾਬ ਆਂਦਾ 400 ਵਾਲੀ ਬੋਤਲ ਅਸੀਂ 650 ਦੀ ਵਿਕਦੀ ਹੈ ਉਹ ਸਸਤੀ ਕਰਾਓ ਜੀ ਆ ਠੇਕੇਦਾਰਾ ਮੈਂ ਕਹਿੰਦਾ ਸਾਰਾ ਠੇਕਾ ਅਸੀਂ ਪੁਲਿਸ ਨੇ ਥੋੜੋ ਲੈ ਰੱਖਿਆ ਇਹ ਮੋ ਨਿਕਲ ਗਿਆ ਇਹ ਤਾਂ ਮੈਂ ਤਾਂ ਹੁਣ ਮੁੰਸ਼ੀ ਜੀ ਨੂੰ ਦੱਸਿਆ ਉਹ ਛੋਟੀ ਉਹ bari ਆ ਪਿਛਲੇ ਪਾਸੇ ਸਾਡੀ ਉਧਰ ਦੀ ਬੜਿਆ ਉਧਰ ਦੀ ਨਿਕਲ ਗਿਆ ਮਾਤਾ ਨੂੰ ਵੀ ਨਹੀਂ ਪਤਾ ਵੀ ਮੇਰਾ ਮੁੰਡਾ ਇੱਥੇ ਬੈਠਾ ਜਨਾਬ ਪਤਾ ਹੀ ਨਹੀਂ ਲੱਗਿਆ ਜੀ ਉਹ ਦਿਹਾੜੀ ਤੋੜਤੀ ਹੁੰਦੇ ਹਨਾ ਸ਼ਰਾਬ ਸਸਤੀ ਕਰਾਉਣ ਦੇ ਮਾਰੇ ਨੇ ਜਨਾਬ ਆਏ ਤਾਂ ਅਸੀਂ ਬੇਨਤੀ ਕਰਨੀ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜਾ ਜਿਹੜੇ ਬੰਦੇ ਤੋਂ ਆਪਦਾ ਰੋਜ਼ਗਾਰ ਆਪਦਾ ਕੰਮ ਨਹੀਂ ਸੰਭਿਆ ਜਾਂਦਾ ਗੁੱਸਾ ਨਾ ਕਰੀ ਮੇਰੀ ਗੱਲ ਤੋਂ ਇਹ ਤਾਂ ਆਪਦਾ ਕੰਮ ਨਹੀਂ ਸੰਭੇਧਾ ਜਨਾਨੀ ਕਿੱਥੋਂ ਸੰਭਲੂਗਾ ਤਾਈ ਤਾਂ ਉਤੋਂ ਦੀ ਹੈ ਕੰਮ ਤੇਰੇ ਜਨਾਬ ਉਹੀ ਲੱਗਦਾ ਪਹਿਲਾਂ ਮੈਂ ਹੁਣ ਮੈਂ ਤੁਮ ਪਿੰਗਰਾਇਆ ਲੱਗਦਾ ਨਾ ਇਹ ਪਿੰਗਲੀ ਜੀ ਸੀ ਮੈਂ ਤਾਂ दारू ਨਾਲ ਆਇਆ ਸਾਰਾ ਕੁਝ ਅਦੇ दारू ਇਹਨਾਂ ਦੇ ਕੰਜਰ ਕਲੇਸ਼ ਨੇ ਮਾਰਿਆ ਮੈਨੂੰ ਨੀ ਨੀ दारू ਨਾਲ ਤੂੰ दारू ਨਾਲ ਹੋਰ ਹੋ ਜਾ ਤੂੰ दारू ਵਾਲੇ ਪਾਸੇ ਲੱਗਿਆ ਰਹਿ ਠੀਕ ਹੈ ਇਧਰ ਤੇਰੀ ਮਾਤਾ ਤੇ ਇਹਨੇ ਸ਼ਿਕਾਇਤ ਕਰਤੀ ਮਾਤਾ ਜਿਹੜੀਆਂ ਗੱਲਾਂ ਦੱਸ ਕੇ ਗਈ ਆ ਸਾਨੂੰ ਉਹ ਵੀ ਗੱਲਾਂ ਇੰਡੀਆਂ ਝੂਠੀਆਂ ਨਹੀਂ ਲੱਗੀਆਂ ਠੀਕ ਹੈ ਹੁਣ ਜੇ ਆ ਦੇਖਿਆ ਤਾਂ ਦੇਖ ਆਉਣਾ ਕਿਤੇ ਨਾ ਬਣਦਾ ਸੀ ਤੇਰੇ ਨਾਲ ਨਾ ਹਾਂਜੀ ਹਾਂਜੀ ਜੇ ਥਾਣੇ ਆਉਣਾ ਸੀ ਬੁਲਾਇਆ ਸੀ ਭੈਣਜੀ ਨੂੰ ਬੁਲਾਇਆ ਤੇਰੀ ਮਾਂ ਨੂੰ ਇਹਨੂੰ ਬੁਲਾਇਆ ਤੈਨੂੰ ਬੁਲਾਇਆ ਤੈਨੂੰ ਫੋਨ ਕੀਤਾ ਨਾ ਹਾਂਜੀ ਹਾਂਜੀ ਤੇਰੇ ਘਰ ਵਾਲੀ ਨੂੰ ਤੈਨੂੰ ਘਰੇ ਪਤਾ ਸੀ ਵੀ ਤੇਰੀ ਮਾਂ ਤੇ ਤੇਰੇ ਘਰ ਵਾਲੀ ਨੂੰ ਬੁਲਾਇਆ ਥਾਣੇ ਨਹੀਂ ਜੀ ਨਹੀਂ ਪਤਾ ਹਨਾ ਆਹ ਬੰਦਿਆਂ ਨੂੰ ਪਤਾ ਜਿਹੜੇ ਪਿੰਡੋਂ ਸੱਦੇ ਆ ਨਾ ਇਹਦੇ ਚਾਚੇ ਤਾਇਆ ਚੋ ਹਨਾ ਸਕੇ ਚੋ ਮੈਨੂੰ ਨਹੀਂ ਪਤਾ ਮੈਂ ਹਜੇ ਛੱਤਰ ਖਾਂਦੀ ਐ ਜੀ ਐਹੀਂ ਖਾਂਦੀ ਐ ਛੱਤਰ ਐ ਫਿਰ 76 ਤਾਂ ਵੱਜਦੇ ਨੇ ਹੁਣ ਤੇਰੇ ਕੋਲ 76000 ਖਾਂਦੀ ਐ ਗਲਤੀ ਪਹਿਲਾਂ ਤੇਰੀ ਐ ਜੇ ਤੂੰ ਕਮਾ ਕੇ ਉਹਨੂੰ ਕੁਛ ਘਰੇ ਲਿਆ ਕੇ ਨਾ ਦੇਂਗਾ ਤੇ ਜਨਾਨੀ ਕੀ ਕਰੂਗੀ ਵਿਚਾਰੀ ਤੁਹਾਨੂੰ ਵੀ ਇਹੇ ਬੋਧਣਾ ਜ਼ਰੂਰੀ ਜੰਨਾਗਾ ਉਹਦੇ ਵਿੱਚ ਕੰਜਰ ਕਲੇਸ਼ ਕੰਜਰ ਕਲੇਸ਼ ਜਦੋਂ ਉੱਜਾ ਘਰੇ ਜਾਣਾ ਕੰਜਰ ਕਲੇਸ਼ ਕੀ ਕਰਾਂ ਮੈਂ ਦੁਖੀ ਹੋ ਗਿਆ ਕਲੇਸ਼ ਦਾ ਇਹ ਹਰ ਹਾਲਾਤ ਹੁੰਦਾਗਾ ਮਗਾ ਮਰਨ ਕਰਤੇ ਦੀ ਮੌਤ ਇੱਕ ਗੱਲ ਦੱਸਦਾ ਛੋਟੇ ਵੀਰ ਤੈਨੂੰ ਮੈਂ ਮੇਰੀ ਪਿਆਰ ਨਾਲ ਗੱਲ ਸੁਣ ਮੈਨੂੰ ਤੇਰੇ ਘਰੇ ਕਲੇਸ਼ ਚੰਗਾ ਨਹੀਂ ਲੱਗਦਾ ਵੀ ਤੇਰੀ ਮਾਂ ਦਾ ਮੂੰਹ ਹੋਰ ਪਾਸੇ ਹੋਵੇ ਤੇਰੇ ਘਰ ਵਾਲੀ ਦਾ ਹੋਰ ਪਾਸੇ ਤੈਨੂੰ ਪਤਾ ਹੀ ਨਾ ਹੋਵੇ ਘਰੇ ਚੱਲੀ ਗਈ ਜਾਂਦਾ ਮੇਰੀ ਕੋਸ਼ਿਸ਼ ਹੈ ਕਿ ਘਰ ਵਸ ਜੇ ਪਰ ਵਸਣ ਦਾ ਮਤਲਬ ਕੀ ਹੁੰਦਾ ਮਾੜਾ ਮੋਟਾ ਜਦੋਂ ਉਹਦੀ ਕੇਅਰ ਕਰੇ ਇੱਕ ਜੀ ਜਦੋਂ ਦੂਜੇ ਨਵੇਂ ਪਰਿਵਾਰ ਦੇ ਵਿੱਚ ਜਾਂਦਾ ਨਾ ਕੁੜ ਤਾਂ ਭੈਣ ਜੀ ਆਪਾਂ ਸਮਝਦੇ ਨਾ ਇਹ ਗੱਲ ਵੀ ਜਦੋਂ ਬੂਟਾ ਇੱਥੋਂ ਪੱਟ ਕੇ ਉੱਥੇ ਲਾਉਣਾ ਨਾ ਦੂਜੀ ਥਾਂ ਤੇ ਇੱਕ ਵਾਰੀ ਪੱਤੇ ਕਮਲਾਉਂਦੇ ਆ ਉਹਦੇ ਦੁਬਾਰਾ ਹਰਾ ਹੁੰਦਾ ਉਹਨੂੰ ਹਰਾ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ ਤੇ ਮੈਨੂੰ ਤਾਂ ਲੱਗਦਾ ਕਮੀਆਂ ਤੇਰੇ ਚ ਨਾ ਰਹਿ ਗਈਆਂ ਉਹ ਜਿਹੜੀਆਂ ਮਾਤਾ ਗੱਲਾਂ ਦੱਸ ਕੇ ਗਈ ਹੈ ਉਹਦੇ ਨਹੀਂ ਭੈਣ ਜੀ ਜਦੋਂ ਰਿਸ਼ਤਾ ਹੋਇਆ ਤੇ ਵਿਚੋਲਾ ਕੌਣ ਸੀਗਾ ਇਹਨਾਂ ਦਾ ਮੇਰੇ ਪਿੰਡ ਦਾ ਹੀ ਸੀਦਾ ਕੋਈ ਤਾਂ ਉਹ ਆ ਕੇ ਘਰੇ ਆ ਗਿਆ ਤੇ ਕਹਿੰਦਾ ਮੈਂ ਤੇਰੇ ਮੁੰਡੇ ਨਾਲ ਮੇਰਾ ਰਿਸ਼ਤਾ ਕਰਾਵਾਂ ਹਾਂ ਮੈਂ ਕਿਹਾ ਭਾਈ ਮੇਰਾ ਮੁੰਡਾ ਵੇਖ ਲੈ ਅੱਜ ਇਹੋ ਜ ਆਹ ਕੰਮ ਕਰਦਾ ਹਾਂ ਤੇ ਉਹੋ ਜੀ ਸਾਨੂੰ ਅੱਗੇ ਭਾਲ ਕੇ ਨੇ ਸੁਧਾਰਨ ਬੰਦਾ ਸੀ ਜਿਆ ਇੱਕ ਖਚੋਲੇ ਵੀ ਕਈ ਤਰ੍ਹਾਂ ਇੱਕ ਖਚੋਲਾ ਵੀ ਚੱਕ ਮਜਾਈ ਸੀ ਜਿਹੜੇ ਨੇ ਸਾਡੇ ਨਾਲ ਮੱਥਾ ਲਵਾਤਾ ਇਹਦੇ ਨਾਲ ਇਹੋ ਜਿਹੀ ਕਿਉਂ ਕਿ ਮੱਥਾ ਲਵਾਤਾ ਅਸੀਂ ਤਾਂ ਇੰਨੀ ਜੁਗਰੇ ਹੈ ਨਹੀਂ ਸੀ ਮੈਂ ਤਾਂ 4 ਸਾਲ ਵਸ ਗਈ ਕੋਈ ਵਸਦੀ ਵੀ ਨਹੀਂ ਨਹੀਂ ਭੈਣੇ ਮੈਨੂੰ 25 ਸਾਲ ਹੋ ਗਏ ਥੋੜੇ ਸਾਡੇ ਤਾਂ ਥਾਣੇ ਤੇ ਪਾ ਲਈ ਮਾਂ ਮਾਂ ਇੱਕ ਮਿੰਟ ਇੱਕ ਮਿੰਟ ਭੈਣ ਜੀ ਇੱਕ ਮਿੰਟ 4 ਸਾਲ ਵਸ ਕੇ ਤੇਰੇ ਸਾਹਦਨ ਤੇਰੇ ਪੁੱਤ ਦਾ ਨਾ ਤੇ ਮੈਂ ਤਾਂ ਇੱਕ ਮਿੰਟ ਨਹੀਂ ਸੀ ਰਹਿਣਾ ਫੇਰ ਵੀ ਕੱਟੀ ਜਾਨੀ ਜੀ ਇਧਰ ਮੇਰਾ ਹੀ ਰਹਿੰਦੀ ਹੈ ਜਨਾਬ ਮੇਰੇ ਵੱਲੋਂ ਵੀ ਜੱਪ ਕਰ ਜਾ ਤੂੰ ਨਾ ਬੋਲਿਆ ਕਰ ਬੰਦੇ ਨੂੰ ਕਿਵੇਂ ਬੋਲੀਦਾ ਤੁਸੀਂ ਪੋਸੀ ਮੋਤਬਰ ਹਾਂ ਤੁਹਾਨੂੰ ਪਤਾ ਲੱਗਦਾ ਮਾੜਾ ਮੋੜਾ ਬੰਦੇ ਨੂੰ ਕਿਵੇਂ ਬੋਲੀਦਾ ਨਹੀਂ ਜੀ ਉਹੀ ਵੇਖੀ ਜਾਂਦੇ ਆ ਵੀ ਕਿਹੜੇ ਕਿਹਦੇ ਵੇਖਣੇ ਆਏ ਹੋ ਇਹ ਕਸੂਰ ਵੇਣੇ ਕਿਹਦੇ ਚਾ ਹੁਣ ਹਜੇ ਕਸੂਰ ਤੁਹਾਨੂੰ ਦੱਸਿਆ ਨਹੀਂ ਇਹਨੇ ਕਸੂਰ ਕਿਹਦੇ ਚ ਹੈ ਦੱਸਿਆ ਜੀ ਹੁਣ ਦੋਨੇ ਜਾਣੇ ਤਾਂ ਇਹਨੂੰ ਘੇਰੀ ਬੈਠਿਆ ਕੁੜੀ ਨੂੰ ਜੋ ਵੀ ਔਖਾ ਬੋਲਦਾ ਓ ਘੇਰਦਾ ਕਿਥੂਆ ਭਰਾਵਾ ਨਹੀਂ ਮਤਲਬ ਅਸਲ ਦੇ ਵਿੱਚ ਨਾ ਅਸਲ ਚ ਮੋਤਬਰ ਬੰਦਿਆਂ ਦਾ ਕੰਮ ਕੀ ਹੁੰਦਾ ਜਿਹੜੇ ਸਾਹਬ ਨਾਲ ਕੁੜੀ ਬੋਲੀ ਜਾਂਦੀਆਂ ਨਾ ਹੱਕ ਤੁਹਾਡਾ ਬਣਦਾ ਸੀ ਉਹਨੂੰ ਇਹ ਗੱਲ ਕਹਿਣ ਦਾ ਵੀ ਕੁੜੀਏ ਤੂੰ ਮੂੰਹ ਬੰਦ ਕਰ ਜ਼ੁਬਾਨ ਕਰ ਉਹਨੇ ਤੁਹਾਡੇ ਸਾਹਮਣ ਮਤਲਬ ਤੁਹਾਡੇ ਪਿੰਡ ਰਵਾਜ ਆ ਜਾਂ ਤੁਹਾਡੇ ਇਲਾਕੇ ਚ ਰਵਾਜ ਆ ਇਹ ਵੀ 4 ਸਾਲ ਵਸਦਿਆਂ ਨਹੀਂ ਜਦੋਂ ਇਹ ਕਮਲ ਕੁੱਤੇ ਲਾਉਂਦੇ ਰਹਿੰਦੇ ਦੋਨੇ ਮਾਂ ਪਤ ਆ ਪੀ ਕੇ ਡੱਕ ਕੇ ਪਾਸਾ ਮਾਰ ਕੇ ਪਿਆ ਰਹਿੰਦਾ ਤੇ ਉਹ ਰੋਟੀਆਂ ਪਾਲੀ ਜਾਂਦੀ ਰਹਿੰਦੀ ਮੈਂ ਕਿੱਧਰ ਜਾਵਾਂ ਥੋੜਾ ਬੋਲ ਇਹਨੂੰ ਵੀ ਪੁੱਛ ਲੋ ਵੀ ਪਾਸਾ ਲੈਂਦਾ ਸਵੇਰੇ 8-9 ਵਜੇ ਤਾਈਂ ਇਹ ਕਹਿੰਦਾ ਮੈਂ ਦਿਹਾੜੀਆਂ ਕਰਕੇ ਖਵਾਉਣਾ ਉਹਦੀ ਤਾਂ ਕਰਤੂਤ ਵੇਖ ਲਈ ਮੈਂ ਉਹਦਾ ਸ਼ਰਾਬ ਸਸਤੀ ਕਰਾਉਣਾ ਤੇ ਸਾਡੇ ਕੋਲ ਆ ਕੇ ਗਿਆ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਸ਼ਖਸ ਹੈ ਉਹ ਜੇ ਮੈਂ ਰਸੋਈ ਚ ਵੜ ਜਾ ਉਹ ਮੈਨੂੰ ਕਮਲ ਕੁੱਤੇ ਲਾਈ ਜਾਂਦੀ ਰਹਿੰਦੀ ਆ ਤੂੰ ਗੱਲਾਂ ਤੇ ਤੇਰਿਆਂ ਲੋਕਾਂ ਨਾਲ ਗੱਲਾਂ ਤੂੰ ਗੱਲਾਂ ਕਰਦੀ ਆ ਤੂੰ ਫਲਾਨਾ ਕਰਦੀ ਆ ਦੱਸ ਮੈਂ ਕਿਹਦੇ ਨਾਲ ਗੱਲਾਂ ਕਰਦੀ ਆ ਇਹਨਾਂ ਨੇ ਹੀ ਸਾਡੇ ਕੋਲ ਥੋੜੇ ਬਾਰੇ ਕਹਿ ਕੇ ਗਏ ਹਨ ਜੀ ਦੇਖੋ ਤੁਸੀਂ ਵੀ ਕੰਪਲੀਟ ਦੇ ਕੇ ਗਏ ਜੋ ਤੁਹਾਡੇ ਬਾਰੇ ਇਹਨਾਂ ਨੇ ਸ਼ਿਕਾਇਤ ਕੀਤੀ ਆ ਉਹਦੀ ਵੀ ਅਸੀਂ ਪੁੱਛਪੜਤਾਲ ਕੀਤੀ ਆ ਤੇ ਉਹਦੇ ਵਿੱਚ ਮਾਦਾ ਗਲਤ ਗਲਤ ਨਹੀਂ ਤੇ ਫਿਰ ਖਰਾਬ ਵੀ ਮੈਨੂੰ ਇਹਨਾਂ ਨੇ ਕੀਤਾ ਹੈ ਉਹ ਜੇ ਦੱਸ ਮੇਰਾ ਕੀ ਖਸੂਰ ਸੀ ਕੀ ਕਰਤਾ ਸਾਡਾ ਤਾਂ ਕੋਈ ਪਿਓ ਦਾਦਾ ਨਹੀਂ ਠਾਣੇ ਚ ਗਿਆ ਸੀ ਤੇ ਜਿਹੜਾ ਤੂੰ ਕੱਲ੍ਹ ਦੀ ਅੱਜ ਨੂੰ ਸਾਨੂੰ ਠਾਣਾ ਵਿਖਾਤਾ ਤੇ ਠਾਣਾ ਦਿਖਾਉਣਾ ਨਹੀਂ ਸੀ ਜੀ ਅਸੀਂ ਮਾੜੇ ਹੋ ਗਏ ਉਹ ਤਾਂ ਮਾੜਾ ਤਾਂ ਦੂਰਾ ਹੀ ਦਿਸ ਜਾਂਦਾ ਵੀ ਜਾਗ ਨੂੰ ਦਿਸਦੀ ਸਾਰਾ ਕੁਝ ਹੁਣ ਤੁਸੀਂ ਮਹਤਵਪੂਰਨ ਬਣ ਕੇ ਆਏ ਹੋ ਨਾਲ ਹਾਂਜੀ ਦੇਖ ਲਈ ਬੋਲੀ ਉਹਦੀ ਇਹ ਤਾਂ ਦਿਸੀ ਜਾਂਦਾ ਜੀ ਤੁਸੀਂ ਐਂ ਦੱਸੋ ਵੀ ਇੱਜ਼ਤਦਾਰ ਘਰਾਂ ਦੇ ਵਿੱਚ ਤੂੰ ਬੜੀ سپورਟ ਕਰੀ ਜਾਂਦਾ ਯਾਰ ਗੁੱਸਾ ਨਾ ਕਰੀ ਮੇਰੀ ਗੱਲ ਦਾ ਕਾਫੀ ਛੋਟਾ ਮੇਰੇ ਤੋਂ ਤੂੰ ਹਰੇਕ ਗੱਲ ਤੇ ਕਹਿੰਦਾ ਵੀ ਉਹ ਤਾਂ ਕੁੱਤੇ ਲਈ ਜਾਂਦੇ ਫਲਾ ਮੈਨੂੰ ਇਹ ਮੈਨੂੰ ਇੱਕ ਗੱਲ ਦੱਸੋ ਦੋਨੇ ਮੋਤ ਪਰੋਂ ਤੁਸੀਂ ਕਹਿੰਦੇ ਪਿੰਡ ਦੇ ਕੋਟ ਵਿਚਾਰੀਆਂ ਜਾਣੇ ਅਸੀਂ ਛੋਟਾ ਹੱਕ ਨਹੀਂ ਬਣਦਾ ਸੀ ਜੇ ਤੇ ਘਰੇ ਗੱਲ ਕਰਦੇ ਵੀ ਸਾਨੂੰ ਬਈ ਕੁੜੀ ਨੇ ਸੱਦਿਆ ਹੈ ਇਹ ਪੇਖੀ ਜਾ ਕੇ ਆਈਏ ਹੈ ਤੁਹਾਨੂੰ ਕਹਿ ਕੇ ਸੱਦ ਲੈਂਦਾ ਇਹਦੇ ਭਰਾਵਾਂ ਨੂੰ ਇਹਦੀਆਂ ਭੰਜਾਈਆਂ ਨੂੰ ਇਹਦੇ ਭਤੀਜਾਂ ਨੂੰ ਨਹੀਂ ਬੰਦ ਮੈਂ ਤਾਂ ਜਾਣਦਾ ਨਹੀਂ ਇਹਨਾਂ ਨੂੰ ਇਹ ਕੌਣ ਆ ਕੌਣ ਨਹੀਂ ਜੀ ਫਿਰ ਵੀ ਜੀ ਸਾਡੇ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਨਹੀਂ ਨਹੀਂ ਮਤਲਬ ਪਿੰਡ ਦੀ ਕੁੜੀ ਦੇ ਨਾਲ ਤੁਸੀਂ ਤੁਰਨ ਤੋਂ ਪਹਿਲਾਂ ਇਹਦੇ ਘਰੋਂ ਇਹ ਨਹੀਂ ਪਤਾ ਕੀਤਾ ਵੀ ਕੁੜੀ ਦਾ ਰੌਲਾ ਪਿਆ ਉੱਥੇ ਵੀ ਕੀ ਰੌਲਾ ਪਿਆ ਤੇ ਠਾਣੇ ਸੱਦਿਆ ਹੈਗੇ ਤੇ ਪਿੰਡ ਵਾਲੇ ਤੇ ਸਾਨੂੰ ਕਿ ਜਾਣ ਵਾਸਤੇ ਕਿਹਾ ਮਤਲਬ ਇਤਲੇ ਮੈਂ ਅੱਜ ਇਹਨਾਂ ਨੂੰ ਲਿਆ ਇਤ ਨਾਲ ਇਹਨਾਂ ਨੂੰ ਅੱਜ ਸਾਂਹੇ ਪੌਲਸਾਂ ਵਾਲੇ ਰਾਲ ਕੇ ਮੈਂ ਮਾੜੇ ਬਣਾਤਾ ਕੋਈ ਰਾਲ ਕੇ ਨਹੀਂ ਬੀਬਾ ਰਾਲ ਤੂੰ ਮੇਰੇ ਬਾਰੇ ਜਾਣਦੀ ਨਹੀਂ ਤੂੰ ਮੇਰੇ ਬਾਰੇ ਜਾਣਦੀ ਨਹੀਂ ਠੀਕ ਹੈ ਨਾ ਜਿੰਨੀਆਂ ਗੱਲਾਂ ਜਿੰਨੀਆਂ ਗੱਲਾਂ ਤੂੰ ਲਿਖਾ ਕੇ ਗਈ ਸੀ ਨਾ ਉਹ ਸਾਰੀਆਂ ਗੱਲਾਂ ਕੀਤੀਆਂ ਇਹਨਾਂ ਭੈਣ ਜੀ ਨਾਲ ਇਹਨਾਂ ਤੋਂ ਬਾਅਦ ਤੇਰੇ ਪਿੰਡ ਦਾ ਨੰਬਰ ਲਿਆ ਮੈਂ ਨਾ ਨਹੀਂ ਦੱਸਣਾ ਕਿਹੜੇ ਬੰਦੇ ਦਾ ਲਿਆ ਮੋੜ ਕੇ ਉੱਥੇ ਜਾ ਕੇ ਉਹਦੇ ਮੋਟਿਆਂ ਤੇ ਜੜੇਂਗੀ ਤੂੰ ਪਰ ਮੈਂ ਪਤਾ ਕਰ ਲਿਆ ਸਾਰਾ ਕੀ ਕੁਛ ਹੈ ਠੀਕ ਹੈ ਉਹਦੀਆਂ ਗੱਲਾਂ ਦੇ ਵਿੱਚ ਵੀ ਇੰਨਾ ਨਹੀਂ ਵੀ ਵਜਨ ਨਹੀਂ ਹੈਗਾ ਇਹਨੂੰ ਕਹਿ ਦਿਓ ਬੱਸ ਵੀ ਮੈਨੂੰ ਜੇ ਮੈਂ ਬਸੂੰਗੀ ਤਾਂ ਹੀ ਮੈਨ ਜਦੋਂ ਇਹ ਮੈਨੂੰ ਮੇਰੇ ਭਰਾਵਾਂ ਤੱਕਰ ਪਹੁੰਚਦੀ ਆ ਇਹ ਤਾਂ ਨਹੀਂ ਮੈਂ ਤਾਂ ਇਹਦੀ ਜ਼ੁਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ ਬੈਠੀ ਕਿਥੀਆਂ ਕੁੜੀਆਂ ਐ ਦੇਖ ਲੈ ਪਰ ਮੈਂ ਜਿੱਥੇ ਮਰਜੀ ਬੈਠੀ ਆ ਦਰਖਾਸਤ ਮੇਰੀ ਦਿੱਤੀ ਹੋਈ ਆ ਨਹੀਂ ਦਰਖਾਸਤ ਮੈਂ ਤੂੰ ਜ਼ੁਬਾਨ ਖਿੱਚ ਪੈਗੀ ਸਾਡੇ ਸਾਹਮਣੇ ਕਿਸੇ ਦੀ ਤੇ ਜ਼ੁਬਾਨ ਖਿੱਚ ਦਿੰਗੇ ਇਹਨੂੰ ਐ ਤਾਂ ਪੁੱਛੋ ਮੇਰੇ ਨਾਲ ਗੱਲਾਂ ਕਿਨੇ ਆਉਂਦੀਆਂ ਉਹ ਆਪ ਵੀ ਬੋਲੀ ਤੇ ਕੰਟਰੋਲ ਕਰ ਸਰਦਾਰ ਜੀ ਮੇਰੀ ਗੱਲ ਸੁਣ ਲਓ ਇੱਕ ਵੀ ਐ ਨਾ ਹੋਵੇ ਕਿ ਨੇ ਹੁਣੇ ਲੈਡੀ ਪੁਲਿਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਇਹਦੀ ਜ਼ੁਬਾਨ ਦਾ ਹੱਲ ਕਰਵਾ ਦਿਆਂ ਕੁੜੀਆਂ ਥੋੜਾ ਹੌਲੀ ਬੋਲ ਕੀ ਤਰੀਕਾ ਇਹ ਕੱਟ ਬੋ ਕੀ ਪਤਾ ਤੁਹਾਨੂੰ ਆਰ ਕੇ ਕੀ ਸਖਾ ਗਈ ਐ ਇਹ ਕੀ ਸਖਾ ਗਈ ਹਾਂ ਮੇਰੇ ਮਾਮੇ ਦੀ ਧੀ ਆ ਉਹ ਮਾਮੇ ਦੀ ਧੀ ਸਾਨੂੰ ਕੀ ਪਤਾ ਤੂੰ ਬਾਹਰ ਉੱਠ ਦੇ ਚੱਲ ਮੈਂ ਨਹੀਂ ਜਾਣਾਗਾ ਮੈਂ ਤਾਂ ਇੱਥੇ ਹੀ ਬੈਠਣਾ ਮੈਂ ਲੈਡੀ ਪੁਲਿਸ ਬੁਲਾ ਕੇ ਨਾ ਤੇ ਮੁਰਮੁਰ ਕੇ ਗੁੱਤੋਂ ਫੜ ਕੇ ਲੈ ਜਾਣਗੇ ਚੱਲ ਚੱਲ ਬਾਹਰ ਉੱਥੇ ਭੈਣ ਜੀ ਭੈਣ ਜੀ ਨਹੀਂ ਤੁਸੀਂ ਤੁਸੀਂ ਇਧਰਲੇ ਪਾਸੇ ਬੈਠੋ ਇਧਰ ਬਾਹਰ ਬੋਰ ਥੱਲੇ ਤੂੰ ਉਧਰ ਛੱਡ ਥੱਲੇ ਬੈਠ ਪੀਪਾ 2 ਘੰਟੇ ਬੈਠੋ ਮੈਂ ਫੇਰ ਬੁਲਾਉਣਾ ਤੂੰ ਚੱਲ ਇੱਕ ਵਾਰੀ ਕੋਈ ਹਾਈ ਕਰਨ ਕੇ ਫੈਸਲਾ ਮੈਂ ਤਾਂ ਨਹੀਂ ਕਰ ਸਕਦੀ ਤੇਰੇ ਅੱਗੇ ਭੈਣ ਜੀ ਕੋਈ ਨਹੀਂ ਤੁਸੀਂ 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 ਇਹਨੇ ਨੇੜੇ ਨਹੀਂ ਬੈਠਣਾਗਾ ਤੁਸੀਂ ਇਧਰ ਬੈਠੋ